ਸਤਿ ਸ੍ਰੀ ਅਕਾਲ ਜੀ, ਪੰਜਾਬ ਅਪਡੇਟਸ ਦੇ ਇਸ ਖਾਸ ਬੁਲੇਟਿਨ ਦੇ ਵਿੱਚ ਤੁਹਾਡਾ ਸਵਾਗਤ ਹੈ। ਮੈਂ ਹਰਪ੍ਰੀਤ ਸਿੰਘ ਗਿੱਲ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਪੰਜਾਬ ਭਵਨ ਚੰਡੀਗੜ੍ਹ ਵਿੱਚ ਪ੍ਰੈਸ ਕਾਨਫਰੰਸ ਵਿੱਚ ਕੇਂਦਰ ਸਰਕਾਰ ਨੂੰ ਨਿਸ਼ਾਨੇ ਤੇ ਲਿਆ। ਉਹਨਾਂ ਭਾਰਤ ਸਰਕਾਰ ਵੱਲੋਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਤੇ ਸਿੱਖ ਸ਼ਰਧਾਲੂਆਂ ਦੇ ਜਥੇ ਨੂੰ ਪਾਕਿਸਤਾਨ ਦੇ ਨਨਕਾਣਾ ਸਾਹਿਬ ਜਾਣ ਤੋਂ ਰੋਕਣ ਨੂੰ ਪੰਜਾਬੀਆਂ ਦੇ ਨਾਲ ਵਿਤਕਰਾ ਦੱਸਿਆ। ਉਹਨਾਂ ਕਿਹਾ ਕਿ ਜੇਕਰ ਭਾਰਤ ਪਾਕਿਸਤਾਨ ਵਿਚਾਲੇ ਕ੍ਰਿਕਟ ਮੈਚ ਹੋ ਸਕਦਾ ਹੈ ਤਾਂ ਫਿਰ ਸਿੱਖ ਸ਼ਰਧਾਲੂ ਪਾਕਿਸਤਾਨ ਕਿਉਂ ਨਹੀਂ ਜਾ ਸਕਦੇ? ਉਹਨਾਂ ਕਿਹਾ ਕਿ ਪੰਜਾਬੀਆਂ ਦੀਆਂ ਭਾਵਨਾਵਾਂ ਨਾਲ ਨਹੀਂ ਖੇਡਿਆ ਜਾਣਾ ਚਾਹੀਦਾ। ਪੰਜਾਬ ਦੇ ਵਿੱਚ ਹੜ੍ਹਾਂ ਕਾਰਨ ਹੋਏ ਨੁਕਸਾਨ ਲਈ ਕੇਂਦਰ ਸਰਕਾਰ ਵੱਲੋਂ ਦਿੱਤੇ ਗਏ ਰਾਹਤ ਪੈਕੇਜ ਨੂੰ ਨਾਕਾਫੀ ਦੱਸਦਿਆਂ ਉਹਨਾਂ ਕਿਹਾ ਕਿ ਪ੍ਰਧਾਨ ਮੰਤਰੀ ਨੇ ਪੰਜਾਬ ਦੇ ਨਾਲ ਪੱਖਪਾਤ ਕੀਤਾ ਹੈ। ਉਹਨਾਂ ਕਿਹਾ ਕਿ ਜਦੋਂ ਗੱਲ ਅਫਗਾਨਿਸਤਾਨ ਦੀ ਆਈ ਸੀ ਤਾਂ ਤੁਸੀਂ ਨਾਲ ਦੀ ਨਾਲ ਰਾਹਤ ਪੈਕੇਜ ਦੇ ਦਿੱਤਾ, ਪਰ ਆਪਣੇ ਲਈ ਕੁਝ ਵੀ ਨਹੀਂ ਕੀਤਾ। ਉਹਨਾਂ ਕਿਹਾ ਕਿ ਪੰਜਾਬੀ ਆਪਣੇ ਮੁਤਾਬਿਕ ਚੱਲਦੇ ਨੇ, ਜੇਕਰ ਨਾ ਚੱਲੇ ਹੁੰਦੇ ਤਾਂ ਅੱਜ ਆਜ਼ਾਦ ਭਾਰਤ ਦੇ ਪ੍ਰਧਾਨ ਮੰਤਰੀ ਨਾ ਹੁੰਦੇ।
ਲੋਕ ਵੀ ਪੁੱਛ ਰਹੇ ਨੇ ਜੀ ਕਿ ਇਹਦਾ ਸਮਝ ਨਹੀਂ ਆ ਰਹੀ ਕਿ ਬੀਜੇਪੀ ਜਿਹੜੀ ਹੈ, ਉਹਦੀ ਜਿਹੜੀ ਪਾਲਿਸੀ ਉਹ ਪਾਕਿਸਤਾਨ ਦੇ ਖਿਲਾਫ ਹੈ ਜਾਂ ਲੋਕਾਂ ਦੇ ਖਿਲਾਫ ਹੈ। ਜੇ ਤਾਂ ਕੋਈ ਕਲਾਕਾਰ ਪਾਕਿਸਤਾਨੀ ਆਰਟਿਸਟ ਨੂੰ ਲਿਆ ਉਹਦੇ ਵਿੱਚ ਕੰਮ ਕਰਨ ਲਈ, ਜੋ ਕਿ ਤਣਾਅ ਜਾਂ ਜਿਹੜੀਆਂ ਪਹਿਲਗਾਮ ਦੀ ਘਟਨਾ ਤੋਂ ਪਹਿਲਾਂ ਦੀ ਸ਼ੂਟਿੰਗ ਹੈ, ਤਾਂ ਉਹ ਫਿਲਮ ਰਿਲੀਜ਼ ਨਹੀਂ ਹੋਣ ਦੇਣੀ, ਨਹੀਂ ਤਾਂ ਅਸੀਂ ਉਹਨੂੰ ਗਦਾਰ ਕਹਾਂਗੇ ਦੇਸ਼ ਦਾ। ਸਾਰੇ ਦੇਸ਼ ਦੇ ਵਿੱਚ ਇਹਨਾਂ ਦੀ ਟਰੋਲ ਆਰਮੀ ਲੱਗ ਗਈ, ਉਹ ਤਾਂ ਜੀ ਗਦਾਰੀ ਹੈ ਜੀ, ਤੇ ਗਦਾਰੀ ਹੈ, ਪਾਕਿਸਤਾਨ ਨਾਲ ਅਸੀਂ ਕੋਈ ਸੰਬੰਧ ਨਹੀਂ ਰੱਖਣੇ। ਪ੍ਰਧਾਨ ਮੰਤਰੀ ਜੀ ਵੀ ਕਹਿੰਦੇ ਕਿ ਖੂਨ ਤੇ ਪਾਣੀ ਇੱਕ ਇੱਕ ਵਾਰ ਇਕੱਠੇ ਨਹੀਂ ਵਹਿ ਸਕਦੇ। ਤੇ ਜਦੋਂ ਫਿਲਮ ਰੋਕਦੇ ਆ ਤਾਂ ਨੁਕਸਾਨ ਕਿਹਦਾ ਹੁੰਦਾ? ਪ੍ਰੋਡਿਊਸਰ ਦਾ, ਕਲਾਕਾਰ ਦਾ। ਪਰ ਕਿਉਂਕਿ ਇੱਧਰਲੇ ਪਾਸੇ ਜਿਹੜਾ ਮੈਚ ਕੱਲ ਹੋਇਆ, ਉਧਰ ਪ੍ਰੋਡਿਊਸਰ ਜਿਹੜਾ ਉਹ ਵੱਡੇ ਸਾਹਿਬ ਦਾ ਬੇਟਾ ਹੈ, ਉਹਨਾਂ ਨੂੰ ਨਹੀਂ ਘਾਟਾ ਪੈਣਾ ਚਾਹੀਦਾ। ਉਹ ਤਾਂ ਲਾਈਵ ਹੋਇਆ ਨਾ, ਉਹ ਤਾਂ ਸ਼ੂਟਿੰਗ ਹੋਈ ਹੈ, ਉਹ ਪਹਿਲਾਂ ਦੀ ਰਿਲੀਜ਼ਿੰਗ ਕਿਤੇ ਬਾਅਦ ਚ ਹੋਣੀ ਸੀ ਤੇ ਨਹੀਂ ਹੋਣ ਦਿੱਤੀ ਉਹਨਾਂ ਨੇ। ਕੱਲ ਵਾਲਾ ਮੈਚ ਤਾਂ ਲਾਈਵ ਹੋਇਆ ਤੇ ਉਹੀ ਜਿਹੜਾ ਇਹਨਾਂ ਦਾ ਮੇਨ ਸਟ੍ਰੀਮ ਆਪਣਾ ਮੀਡੀਆ, ਹੁਣ ਉਹ ਕਹਿ ਰਿਹਾ ਦੇਖੋ ਕਿਤਨੀ ਬੜੀ ਬਾਤ ਹੈ ਕਿ ਹੱਥ ਨਹੀਂ ਮਿਲਾਏ। ਮਤਲਬ ਇਹ ਕੋਈ ਇਹਦੇ ਨਾਲ ਆਪਾਂ ਕੋਈ ਇਹ ਆਪਰੇਸ਼ਨ ਸਿੰਦੂਰ ਜਿੱਤ ਗਏ, ਹੱਥ ਨਹੀਂ ਮਿਲਾਏ, ਖੇਡੇ ਤਾਂ ਹੈਗੇ ਉਹਨਾਂ ਨਾਲੋਂ, ਕੈਚ ਤਾਂ ਲਏ ਨੇ ਉਹਨਾਂ ਦੇ, ਫਿਰ ਛੱਕੇ ਤਾਂ ਉਹਨਾਂ ਨੂੰ ਵੀ ਮਾਰੇ ਨੇ, ਉਹਨਾਂ ਨੇ ਵੀ ਮਾਰੇ ਨੇ। ਜਾਂ ਤਾਂ ਹੋਵੇ ਨਾ ਵੀ ਉਹਨਾਂ ਨੇ ਸਾਡੇ ਕੈਚ ਨਹੀਂ ਲਏ ਜਾਂ ਅਸੀਂ ਉਹਨਾਂ ਦਾ ਕੈਚ ਨਹੀਂ ਲਿਆ, ਅਸੀਂ ਨਹੀਂ ਉਹਨਾਂ ਦੀ ਬਾਲ ਨੂੰ ਹੱਥ ਲਾਉਂਦੇ।
ਇਹ ਉਹਨੂੰ ਪਾਕਿਸਤਾਨ ਦਾ ਬੱਲਾ ਲੱਗਿਆ ਹੋਇਆ, ਇਹਨੂੰ ਅਸੀਂ ਨਹੀਂ ਲਾਉਂਦੇ ਹੱਥ। ਫਿਰ ਤਾਂ ਤੁਸੀਂ ਖੇਡਣਾ ਕਿਉਂ ਹੈ ਜੀ? ਫਿਲਮ ਰਿਲੀਜ਼ ਨਹੀਂ ਹੋਣ ਦੇਣੀ, ਗਦਾਰੋਂ ਪਾਕਿਸਤਾਨੀ ਕਲਾਕਾਰ ਨੇ, ਤੇ ਫਿਰ ਮੈਚ ਹੋ ਜਾਊਗਾ ਕ੍ਰਿਕਟ ਦਾ। ਪਰ ਮੈਨੂੰ ਸਮਝ ਨਹੀਂ ਆਉਂਦੀ ਕਿ ਇਹੋ ਜਿਹੀ ਕਿਹੜੀ ਮਜਬੂਰੀ ਸੀ ਮੈਚ ਕਰਾਉਣ ਦੀ ਵੀ। ਉਹ ਮੈਚ ਦੇ ਵਿੱਚੋਂ ਪਾਕਿਸਤਾਨ ਬੋਰਡ ਨੂੰ ਵੀ ਹਿੱਸਾ ਜਾਊਗਾ ਮੈਚ ਖੇਡਣ ਦਾ, ਤੇ ਫਿਰ ਉਹ ਕਿੱਥੇ ਇਸਤੇਮਾਲ ਕਰਨਗੇ? ਮਤਲਬ ਫਾਇਦਾ ਪਾਕਿਸਤਾਨ ਦਾ। ਉੱਥੇ ਕਿਹੜਾ ਕੋਈ ਕੋਈ ਬਾਡੀ ਜਿਹੜੀ ਆ ਉਹ ਇੰਡੀਪੈਂਡੈਂਟ ਹੈ? ਉਹ ਤਾਂ ਆਰਮੀ ਦੇ ਅੰਡਰ ਹੈ ਸਾਰਾ ਕੁਝ। ਉਹ ਲੈ ਜਾਣਗੇ ਪੈਸੇ, ਲਿਆਓ ਪੈਸੇ ਵੀ ਚਾਹੀਦੇ ਆ, ਉਧਰ ਬੰਦੇ ਭੇਜਣੇ ਆ, ਉਧਰ ਚਿੱਟਾ ਭੇਜਣਾ, ਉਧਰ ਬੰਦੂਕਾਂ ਭੇਜਣੀਆਂ। ਉਦੋਂ ਉਦੋਂ ਕਹਿ ਦਿੰਦੇ ਆ ਬਸ ਇਹ ਤਾਂ ਜੀ ਖੇਡਣਾ ਬਹੁਤ ਜ਼ਰੂਰੀ ਸੀ। ਕੀ ਮਜਬੂਰੀ ਸੀ? ਫਿਰ ਚਲੋ ਠੀਕ ਹੈ, ਮੈਚ ਖੇਡ ਰਹੇ ਹੋ, ਕੋਈ ਗੱਲ ਨਹੀਂ। ਫਿਰ ਸ਼ਰਧਾਲੂਆਂ ਤੋਂ ਕੀ ਕਸੂਰ ਹੋ ਗਿਆ ਜੀ ਕਿ ਮੱਥਾ ਟੇਕਣ ਵਾਸਤੇ ਤੁਸੀਂ ਜਾਣ ਨਹੀਂ ਦੇ ਰਹੇ ਉਹਨਾਂ ਨੂੰ? ਉਹ ਨਹੀਂ ਜਾ ਸਕਦੇ। ਜੇ ਮੈਚ ਖੇਡ ਸਕਦੇ ਹੋ ਫਿਰ ਕਰਤਾਰਪੁਰ ਸਾਹਿਬ ਜਾਂ ਨਨਕਾਣਾ ਸਾਹਿਬ ਮੱਥਾ ਟੇਕਣ ਤੋਂ ਕੀ ਹਰਜ ਹੈ ਜੀ ਫਿਰ? ਮਤਲਬ ਸਾਰਾ ਕੁਝ ਤੁਹਾਡੀ ਮਰਜ਼ੀ ਨਾਲ ਚੱਲੂਗਾ, ਕਦੇ ਮਰ ਜਾ ਚਿੜੀਏ, ਕਦੇ ਜਿਉਂਦੀ ਹੋ ਜਾ ਚਿੜੀਏ, ਐਂ ਚੱਲੂਗਾ। ਅਫਗਾਨਿਸਤਾਨ ਚ ਆਫਤ ਆਈ, ਇੱਕ ਮਿੰਟ ਚ ਪੈਸੇ ਪਹੁੰਚ ਜਾਂਦੇ ਜੀ, ਜਿਹੜੇ ਕਿ ਸਾਨੂੰ ਲੁੱਟਣ ਆਉਂਦੇ ਰਹੇ ਪਹਿਲਾਂ ਅਫਗਾਨੀ। ਪੰਜਾਬ ਚ ਆਫਤ ਆਈ, ਇੰਨੇ ਦਿਨਾਂ ਬਾਅਦ ਆਏ, ਸੋਲਾਂ ਸੌ ਕਰੋੜ ਰੁਪਏ ਅਨਾਉਂਸ ਕਰ ਗਏ। ਅੱਜ ਵੀ ਮੈਂ ਚੀਫ ਸੈਕਟਰੀ ਨੂੰ ਪੁੱਛਿਆ, ਹਜੇ ਤੱਕ ਇੱਕ ਰੁਪਈਆ ਨਹੀਂ ਆਇਆ ਜੀ। ਮਤਲਬ ਕੀ ਦੁਸ਼ਮਣੀ ਕਿਹੜੀ ਕੱਢ ਰਹੇ ਆ ਪੰਜਾਬ ਨਾਲ? ਫਿਰ ਕੀ ਹੋ ਗਿਆ, ਨਹੀਂ ਪੰਜਾਬ ਤੁਹਾਨੂੰ ਜਿਤਾਉਂਦਾ, ਫਿਰ ਕੀ ਹੁੰਦਾ? ਬਹੁਤ ਕੁਝ ਹੈ ਤੁਹਾਡੇ ਕੋਲੇ, ਜਿਹੜੀ ਜਿਹੜੀ ਕੋਈ ਸਟੇਟ ਨਹੀਂ ਤੁਹਾਡੇ ਵਿਚਾਰਾਂ ਮੁਤਾਬਕ ਚੱਲਦੀ, ਤੁਸੀਂ ਫਿਰ ਐਂ ਦੁਸ਼ਮਣੀਆਂ ਕੱਢੋਗੇ ਸਾਡੇ ਨਾਲ?
ਪੰਜਾਬ ਅਪਡੇਟਸ ਦੇ ਇਸ ਖਾਸ ਬੁਲੇਟਿਨ ਦੇ ਵਿੱਚ ਫਿਲਹਾਲ ਇੰਨਾ ਹੀ। ਤੁਸੀਂ ਬਣੇ ਰਹੋ Chardikla Time TV ਦੇ ਨਾਲ। ਧੰਨਵਾਦ।